ਆਖਰ ਕੀ ਕਾਰਨ ਸੀ ਕਿ ਦੀਵਾਨ ਟੋਂਡਰਮਲ ਨੇ ਗੁਰਗੋਬਿੰਦ ਪਾਤਸ਼ਾਹ ਤੋਂ ਆਪਣੇ ਪਰਿਵਾਰ ਨੂੰ ਉਜਾੜ ਦੇਣ ਦਾ ਵਰ ਮੰਗਿਆ ਦੀਵਾਨ ਟੋਂਡਰਮਲ ਜੀ ਇੱਕ ਗੱਡੇ ਤੇ ਮੋਹਰਾਂ ਦੇ ਵੱਡੇ ਵੱਡੇ ਬੋਰੇ ਭਰ ਕੇ ਲਿਆਏ ਸਨ ਜਿਵੇਂ ਕਿ ਆਪਾਂ ਨੂੰ ਇਹ ਤਸਵੀਰਾਂ ਵੇਖ ਕੇ ਫੀਲ ਹੁੰਦਾ ਹੈ ਸਿਰਫ ਇੱਕ ਥੈਲਾ ਭਰ ਕੇ ਮੋਹਰਾਂ ਨਾਲ 11x11 ਫੁੱਟ ਦੀ ਥਾਂ ਕਵਰ ਨਹੀਂ ਕੀਤੀ ਜਾ ਸਕਦੀ ਉਹ ਵੀ ਵਿਛਾ ਕੇ ਨਹੀਂ ਮੋਹਰਾਂ ਖੜੀਆਂ ਕਰਕੇ ਆਖਰ ਦੀਵਾਨ ਟੋਂਡਰਮਲ ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ ਤੇ ਉਹਨਾਂ ਕੋਲ ਆਖਰ ਇੰਨਾ ਕਿੰਨਾ ਪੈਸਾ ਸੀ ਟੋਂਡਰਮਲ ਜੀ ਦੇ ਪਿਛੋਕਰ ਤੋਂ ਸ਼ੁਰੂ ਕਰਕੇ ਸਹਿ ਜਾ ਦੇਂਦੇ ਸਸਕਾਰ ਤੱਕ ਇਹ ਸਾਰਾ ਇਤਿਹਾਸ ਡੁੰਗਾਈ ਤੱਕ ਫਰੋਲਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਵਿੱਚ ਪਰ ਸ਼ੁਰੂ ਕਰਨ ਤੋਂ ਪਹਿਲਾਂ ਇਸ ਤਰ੍ਹਾਂ ਦੇ ਸ਼ਾਨਦਾਰ ਇਤਿਹਾਸਿਕ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਮਾਲਵੇ ਦੀ ਧਰਤੀ ਪਿੰਡ ਆਲੋਵਾਲ ਤਹਿਸੀਲ ਪਵਾਨੀ ਘੜਤੋਂ ਸੰਗਤ ਦਾ ਇੱਕ ਜੱਥਾ ਚੌਥੇ ਪਾਸ਼ਾ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ ਉਸ ਜੱਥੇ ਵਿੱਚ ਆਪਣੀ ਉਮਰ ਦੇ ਅਖੀਰਲੇ ਪੜਾ ਤੇ ਚੱਲ ਰਹੇ ਇੱਕ ਬਜ਼ੁਰਗ ਬਾਪੂ ਜੀ ਵੀ ਸ਼ਾਮਲ ਸਨ ਅਤਿ ਦਰਜੇ ਦੇ ਗਰੀਬ ਐਨ ਮੈਲੇ ਚਲੇ ਪੱਟੇ ਪੁਰਾਣੇ ਕੱਪੜੇ ਜੋ ਥਾਂ ਥਾਂ ਤੋਂ ਟਾਕੀਆਂ ਲਾ ਕੇ ਸੀਤੇ ਹੋਏ ਸਨ ਇਥੋਂ ਤੱਕ ਕਿ ਵਿਚਾਰੇ ਬਜ਼ੁਰਗ ਬਾਪੂ ਜੀ ਦੇ ਪੈਰੀ ਜੋੜਾ ਤੱਕ ਨਹੀਂ ਸੀ ਬਜ਼ੁਰਗ ਨੇ ਗੁਰੂ ਸਾਹਿਬ ਜੀ ਦੀ ਬੜੀ ਸੋਭਾ ਸੁਣੀ ਸੀ ਉਹ ਆਪਣੀ ਤੰਗ ਜ਼ਿੰਦਗੀ ਚੋਂ ਬੜੀਆਂ ਆਸਾਂ ਲਈ ਉਹ ਗੁਰੂ ਘਰ ਪਹੁੰਚਿਆ ਸੀ ਉਸ ਦਿਨ ਬੜੀ ਵੱਡੀ ਗਿਣਤੀ ਵਿੱਚ ਸੰਗਤ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਪਹੁੰਚੀਆਂ ਸਨ ਤੇ ਕਾਫੀ ਭੀੜ ਸੀ ਉਹ ਬਜ਼ੁਰਗ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਲਾਈਨ ਵਿੱਚ ਲੱਗ ਗਏ ਮਨ ਵਿੱਚ ਬੜੇ ਵਿਚਾਰ ਕੌਂਦ ਰਹੇ ਸਨ ਕਿ ਅੱਜ ਮੈਂ ਗੁਰੂ ਸਾਹਿਬ ਤੋਂ ਆ ਵੀ ਮੰਗ ਲੈਣਾ ਹੈ ਉਹ ਵੀ ਮੰਗ ਲੈਣਾ ਹੈ ਪਰ ਭੀੜ ਕਰਕੇ ਅਜੇ ਤੱਕ ਉਹਨਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਹੋਏ ਸਨ ਜਿਵੇਂ ਜਿਵੇਂ ਲੈਣ ਅੱਗੇ ਵਧੀ ਤਾਂ ਉਹਨਾਂ ਨੂੰ ਜੀਵਨ ਵਿੱਚ ਪਹਿਲੀ ਵਾਰ ਇੱਕ ਸੱਚੀ ਰੋਹਾਨੀ ਰੂਹ ਸਿਰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ ਸਿੰਘਾਸਨ ਤੇ ਵਿਰਾਜਮਾਨ ਗੁਰੂ ਸਾਹਿਬ ਦਾ ਸੋਹਣਾ ਪ੍ਰਕਾਸ਼ ਧਾੜਾ ਰੱਜ ਕੇ ਸੋਹਣਾ ਸਰੂਪ ਸਿਰ ਤੇ ਚੰਦੂਆ ਸਾਹਿਬ ਤੇ ਚੋਰ ਹੋ ਰਿਹਾ ਹੈ ਐਸਾ ਪ੍ਰਭਾਵ ਪਿਆ ਗੁਰੂ ਮਹਾਰਾਜ ਦਾ ਕਿ ਜਿਵੇਂ ਜਿਵੇਂ ਲੈਣ ਅੱਗੇ ਵਧਦੀ ਗਈ ਬਜ਼ੁਰਗ ਦੀਆਂ ਸਾਰੀਆਂ ਇਛਾਵਾਂ ਤ੍ਰਿਪਤ ਹੁੰਦੀਆਂ ਗਈਆਂ ਤੇ ਜਦੋਂ ਬਜ਼ੁਰਗ ਬਾਬਾ ਜੀ ਦੀ ਮੱਥਾ ਟੇਕਣ ਦੀ ਵਾਰੀ ਆਈ ਉਦੋਂ ਤੱਕ ਉਹਨਾਂ ਦੇ ਮਨ ਵਿੱਚ ਕੋਈ ਇੱਛਾ ਰਹਿ ਹੀ ਨਹੀਂ ਗਈ ਸੀ ਬਜ਼ੁਰਗ ਨੇ ਗੁਰੂ ਸਾਹਿਬ ਦੇ ਮੁਰੇ ਹੱਥ ਜੋੜੇ ਚਰਨਾਂ 'ਚ ਸੀਸ ਨਵਾਇਆ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗੇ ਬਜ਼ੁਰਗ ਨੂੰ ਇਸ ਤਰ੍ਹਾਂ ਵਾਪਸ ਮੁੜਦਾ ਵੇਖ ਗੁਰੂ ਸਾਹਿਬ ਫਰਮਾਏ ਕਿ ਬਜ਼ੁਰਗੋ ਐਨੀ ਦੂਰੋਂ ਦਰਸ਼ਨ ਕਰਨ ਆਏ ਹੋ ਤੇ ਖਾਲੀ ਹੱਥ ਮੁੜ ਚੱਲੇ ਹੋ ਕੁਝ ਨਾ ਕੁਝ ਮੰਗ ਤਾਂ ਲੈਣਾ ਸੀ ਬਜ਼ੁਰਗ ਨੇ ਅਰਜ਼ ਕੀਤੀ ਗੁਰੂ ਸਾਹਿਬ ਜੀ ਮੇਰੀ ਕੋਈ ਇੱਛਾ ਹੀ ਨਹੀਂ ਹੈ ਗੁਰੂ ਸਾਹਿਬ ਫੇਰ ਬੋਲੇ ਬਜ਼ੁਰਗੋ ਦੋ ਪਲ ਰੋਕ ਕੇ ਸੋਚ ਤਾਂ ਲਓ ਆਖਰ ਕੋਈ ਤਾਂ ਇੱਛਾ ਹੋਊਗੀ ਤੁਹਾਡੀ ਬਜ਼ੁਰਗ ਨੇ ਵੀ ਅੱਗੋਂ ਫੇਰ ਉਹੀ ਜਵਾਬ ਦਿੱਤਾ ਗੁਰੂ ਸਾਹਿਬ ਜੀ ਤੁਹਾਡੇ ਦਰਸ਼ਨ ਹੋ ਗਏ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਆਲੇ ਦੁਆਲੇ ਖੜੀਆਂ ਸੰਗਤਾਂ ਵੀ ਹੈਰਾਨ ਹੋ ਰਹੀਆਂ ਸਨ ਕਿ ਗੁਰੂ ਸਾਹਿਬ ਜੀ ਇਸ ਬਜ਼ੁਰਗ ਨੂੰ ਵਾਰ-ਵਾਰ ਕੁਝ ਮੰਗਣ ਲਈ ਜ਼ੋਰ ਕਿਉਂ ਪਾ ਰਹੇ ਹਨ ਜਦੋਂ ਗੁਰੂ ਸਾਹਿਬ ਜੀ ਨੇ ਫਿਰ ਤੀਸਰੀ ਵਾਰ ਉਹੀ ਗੱਲ ਦੁਹराई ਤਾਂ ਬਜ਼ੁਰਗ ਨੇ ਹੱਥ ਜੋੜ ਕੇ ਗੁਰੂ ਸਾਹਿਬ ਮੁਰੇ ਅਰਜ਼ ਕੀਤੀ ਕਿ ਪਾਤਸ਼ਾਹ ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ ਹਾਂ ਇੱਕ ਵਾਰ ਤਾਂ ਮੈਂ ਡਿੱਗਦਾ ਟੈਂਦਾ ਕਿਸੇ ਤਰ੍ਹਾਂ ਤੁਹਾਡੇ ਦਰ ਤੱਕ ਪਹੁੰਚ ਆਇਆ ਹਾਂ ਪਰ ਆਪਣੇ ਸਰੀਰ ਵੱਲ ਵੇਖ ਕੇ ਮੈਨੂੰ ਲੱਗਦਾ ਨਹੀਂ ਕਿ ਮੈਂ ਦੁਬਾਰਾ ਕਦੀ ਇੱਥੋਂ ਤੱਕ ਪਹੁੰਚ ਪਾਉਂਗਾ ਇਹ ਗੱਲ ਬੋਲਦੇ-ਬੋਲਦੇ ਉਸ ਬਜ਼ੁਰਗ ਦਾ ਗਲਾਪ ਪਰ ਆਇਆ ਕਹਿੰਦਾ ਪਾਤਸ਼ਾਹ ਚਾਹੁੰਦਾ ਹਾਂ ਕਿ ਇੱਕ ਵਾਰ ਤੁਸੀਂ ਇਸ ਗਰੀਬ ਸੇਵਕ ਦੀ ਝੌਂਪੜੀ ਵਿੱਚ ਚਰਨ ਪਾਓ ਇਹ ਸੁਣ ਕੇ ਗੁਰੂ ਸਾਹਿਬ ਉਸ ਬਜ਼ੁਰਗ ਵੱਲ ਵੇਖ ਕੇ ਮੁਸਕਰਾ ਕੇ ਫਰਮਾਏ ਕਹਿੰਦੇ ਆਵਾਂਗੇ ਜ਼ਰੂਰ ਆਵਾਂਗੇ ਰਾਤ ਵੀ ਰੁਕਾਂਗੇ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਤੇ ਤੁਹਾਡੇ ਘਰੇ ਬੈਠ ਕੇ ਕੀਰਤਨ ਵੀ ਕਰਾਂਗੇ ਇਹ ਜਵਾਬ ਸੁਣ ਕੇ ਉਹ ਬਜ਼ੁਰਗ ਕੁਝ ਸੋਚੀ ਪੈ ਗਿਆ ਤੇ ਫਿਰ ਪੁੱਛਣ ਲੱਗਾ ਗੁਰੂ ਸਾਹਿਬ ਜੀ ਜਦੋਂ ਤੁਸੀਂ ਆਉਂਗੇ ਤਾਂ ਤੁਹਾਡੇ ਨਾਲ ਸਿੱਖ ਕਿੰਨੇ ਕੁ ਹੋਣਗੇ ਗੁਰੂ ਸਾਹਿਬ ਫਰਮਾਏ ਕੋਈ 30 40 ਤਾਂ ਹੋਣਗੇ ਹੀ ਇਹ ਗੱਲ ਸੁਣ ਕੇ ਬਜ਼ੁਰਗ ਦੇ ਮੂੰਹੋਂ ਸਹਿਸ ਬਾਹੀ ਨਿਕਲ ਗਿਆ ਕਿ ਗੁਰੂ ਸਾਹਿਬ ਜੀ ਜੇ ਇੰਨੇ ਸੇਖ ਦੇ ਨਾਲ ਆਉਣਾ ਹੈ ਫਿਰ ਤੁਸੀਂ ਨਾ ਆਇਓ ਉਸ ਬਜ਼ੁਰਗ ਦੇ ਮੂੰਹੋਂ ਨਿਕਲੀ ਬਿਨਾ ਬਲਬਲੇਵੇਂ ਦੀ ਸਿੱਧੀ ਜੀ ਗੱਲ ਸੁਣ ਕੇ ਪਾਸ਼ਾ ਮੁਸਕਰਾ ਪਏ ਕਹਿੰਦੇ ਕਿਉਂ ਭਾਈ ਸਾਡੇ ਸਿੱਖਾਂ ਤੋਂ ਤੁਹਾਨੂੰ ਕੀ ਇਤਰਾਜ਼ ਹੈ ਬਜ਼ੁਰਗ ਨੇ ਕਿਹਾ ਕਿ ਪਾਸ਼ਾ ਮੈਨੂੰ ਇਤਰਾਜ਼ ਕੋਈ ਨਹੀਂ ਪਰ ਮੈਂ ਇੱਕ ਅਤਿ ਦਰਜੇ ਦਾ ਗਰੀਬ ਬੰਦਾ ਹਾਂ ਤੁਹਾਨੂੰ ਤਾਂ ਮੈਂ ਪ੍ਰਸ਼ਾਦਾ ਪਾਣੀ ਸ਼ਿਕਾ ਦੇਵਾਂਗਾ ਪਰ 30-40 ਸਿੱਖਾਂ ਨੂੰ ਭੋਜਨ ਕਰਾਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ ਗੁਰੂ ਸੇ ਫਰਮਾਏ ਕਿ ਬਜ਼ੁਰਗੋ ਤੁਸੀਂ ਇੰਨੀ ਚਿੰਤਾ ਨਾ ਕਰੋ ਅੱਜ ਭਾਵੇਂ ਤੁਸੀਂ ਇੱਕ ਝੋਪੜੀ ਵਿੱਚ ਰਹਿੰਦੇ ਹੋ ਪਰ ਜਦੋਂ ਅਸੀਂ ਆਵਾਂਗੇ ਉਦੋਂ ਤੁਹਾਡਾ ਪਰਵਾਰ ਮਹਿਲਾ ਵਰਗੀਆਂ ਵੱਡੀਆਂ-ਵੱਡੀਆਂ ਹਵੇਲੀਆਂ 'ਚ ਰਹਿੰਦਾ ਹੋਊਗਾ 40 ਤੱਕ ਹੀ 400 ਨੂੰ ਲੰਗਰ ਛਕੋਣ ਲੱਗਿਆਂ ਵੀ ਤੁਹਾਨੂੰ ਇੱਕ ਤੋਂ ਦੂਜੀ ਵਾਰ ਸੋਚਣਾ ਨਹੀਂ ਪਊਗਾ ਇਹ ਸੁਣ ਕੇ ਉਹ ਬਜ਼ੁਰਗ ਹੈਰਾਨ ਹੋ ਗਿਆ ਤੇ ਫਿਰ ਹੱਥ ਜੋੜ ਕੇ ਕਹਿਣ ਲੱਗਾ ਪਾਸ਼ਾ ਮੇਰੇ ਬੁੱਢਾ ਸਰੀਰ ਹੁਣ ਭਰੋਸੇ ਲਾਇਕ ਨਹੀਂ ਰਿਹਾ ਇਹ ਕਦੀ ਵੀ ਸਾਥ ਛੱਡ ਸਕਦਾ ਹੈ ਤੁਸੀਂ ਕਦੋਂ ਆਉਂਗੇ ਮੇਰੇ ਜੌਂਦੇ ਜੀ ਆ ਤਾਂ ਜਾਉਂਗੇ ਨਾ ਗੁਰੂ ਰਾਮਦਾਸ ਜੀ ਫਰਮਾਇਆ ਕਿ ਨਹੀਂ ਬਜ਼ੁਰਗੋ ਜਦੋਂ ਅਸੀਂ ਤੁਹਾਡੇ ਵੇੜੇ ਚਰਨ ਪਾਵਾਂਗੇ ਉਦੋਂ ਨਾ ਤਾਂ ਤੁਸੀਂ ਇਸ ਦੁਨੀਆ ਵਿੱਚ ਹੋਵੋਗੇ ਤੇ ਨਾ ਹੀ ਸਰੀਰਕ ਰੂਪ ਨਾਲ ਅਸੀਂ ਰਵਾਂਗੇ ਅਸੀਂ ਨਵੇਂ ਗੁਰੂ ਦੇ ਜਾਮੇ ਵਿੱਚ ਉਸ ਸਮੇਂ ਤੁਹਾਡੇ ਘਰੇ ਚਰਨ ਪਾਵਾਂਗੇ ਜਦੋਂ ਚੌਥੀ ਪੀੜੀ ਵਿੱਚ ਇਲਾਕੇ ਦੇ ਵੱਡੇ ਵੱਡੇ ਲੋਕਾਂ ਵਿੱਚ ਤੁਹਾਡਾ ਨਾਮ ਆਉਂਦਾ ਹੋਊਗਾ ਤੁਹਾਡੇ ਵਪਾਰ ਚ ਕੰਮ ਕਰਕੇ ਹੀ ਅਨੇਕਾਂ ਲੋਕਾਂ ਦੇ ਘਰ ਚੱਲਣਗੇ ਇਸ ਤੋਂ ਬਾਅਦ ਸਮਾਂ ਇਸੇ ਤਰ੍ਹਾਂ ਨਿਰੰਤਰ ਆਪਣੀ ਚਾਲ ਚੱਲਦਾ ਰਿਹਾ ਤੇ ਲਗਭਗ 80-85 ਸਾਲਾਂ ਬਾਅਦ ਅੱਜ ਨਵੇਂ ਜਾਮੇ ਚ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਟਿਆਲੇ ਤੋਂ ਚੱਲ ਕੇ ਆਪਣੇ ਤੀਕ ਸਿੱਖਾਂ ਦੇ ਜਥੇ ਸਮੇਤ ਉਸ ਚੜ੍ਹਾਈ ਕਰ ਚੁੱਕੇ ਬਜ਼ੁਰਗ ਦੇ ਪਿੰਡ ਆਲੋਵਾਲ ਪਹੁੰਚਦੇ ਹਨ ਅੱਜ ਉਸ ਬਜ਼ੁਰਗ ਬਾਪੂ ਦੇ ਘਰ ਪੂਰੀਆਂ ਲਹਿਰਾਂ ਪੈਰਾਂ ਹਨ ਇਲਾਕੇ ਵਿੱਚ ਉਹਨਾਂ ਦਾ ਚੰਗਾ ਤਕੜਾ ਵਪਾਰ ਹੈ ਕਈ ਸੌ ਕਿੱਲੇ ਤਾ ਉਹਨਾਂ ਦੇ ਅੰਬ ਤੇ ਬੇਰਾਂ ਦੇ ਵੱਡੇ ਵੱਡੇ ਬਾਗ ਹਨ ਗੁਰੂ ਸਾਹਿਬ ਜੀ ਦੇ ਕਤਨਾ ਮੁਤਾਬਕ ਅੱਜ ਸੈਂਕੜੇ ਨੌਕਰਾਂ ਦਾ ਘਰ ਇਹਨਾਂ ਦੇ ਵਪਾਰ ਸਦਕਾ ਚੱਲਦਾ ਹੈ ਤੇ ਇਸ ਤੋਂ ਇਲਾਵਾ ਇਹਨਾਂ ਦਾ ਸ਼ਾਹੂਕਾਰੀ ਦਾ ਵੀ ਇੱਕ ਕਾਫੀ ਤਕੜਾ ਵਪਾਰ ਹੈ ਅੱਜ ਉਹ ਬਜ਼ੁਰਗ ਬਾਪੂ ਤਾਂ ਇਸ ਸੰਸਾਰ ਤੋਂ ਜਾ ਚੁੱਕੇ ਹਨ ਤੇ ਚੌਥੀ ਪੀੜੀ ਤੋਂ ਅੱਜ ਉਹਨਾਂ ਦੇ ਪੜਪੋਤੇ ਇਸ ਕਾਰੋਬਾਰ ਨੂੰ ਸੰਭਾਲਦੇ ਹਨ ਪਰ ਪੀੜੀਦਰ ਪੀੜੀ ਗੁਰੂ ਸਾਹਿਬ ਦੇ ਕਹੇ ਉਹ ਬੋਲ ਇਸ ਨੌਜਵਾਨ ਦੇ ਤਨ ਮਨ ਵਿੱਚ ਵਸ ਚੁੱਕੇ ਹਨ ਤੇ ਉਹ ਕਈ ਸਾਲਾਂ ਤੋਂ ਹਰ ਰੋਜ਼ ਗੁਰੂ ਸਾਹਿਬ ਦੀ ਰਾਤ ਅੱਕ ਰਿਆ ਸੀ ਪਰ ਅੱਜ ਜਦੋਂ ਇੱਕ ਨੌਕਰ ਨੇ ਨਵੇਂ ਪਾਸ਼ਾ ਦੇ ਪਿੰਡ ਆਗਮਨ ਦੀ ਗੱਲ ਦੱਸੀ ਤਾਂ ਇਸ ਨੌਜਵਾਨ ਦੇ ਚਾਹ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਉਹ ਤੁਰੰਤ ਪਿੰਡ ਦੀ ਹੱਦ ਤੱਕ ਗੁਰੂ ਸਾਹਿਬ ਨੂੰ ਲੈਣ ਲਈ ਅੱਪੜ ਗਿਆ ਤੇ ਗੁਰੂ ਸਾਹਿਬ ਜੀ ਤੇ ਉਹਨਾਂ ਦੇ ਨਾਲ ਦੇ ਸਿੱਖਾਂ ਨੂੰ ਸਤਕਾਰ ਸਹਿਤ ਆਪਣੇ ਘਰ ਲਿਆ ਆ ਅੱਜ ਇਹ ਪਰਿਵਾਰ ਪਾਣੀ ਦੇ ਜਹਾਜ਼ ਦੇ ਆਕਾਰ ਚ ਬਣੀ ਮਹਿਲਾਂ ਵਰਗੀ ਇੱਕ ਸ਼ਾਨਦਾਰ ਹਵੇਲੀ ਵਿੱਚ ਰਹਿੰਦਾ ਹੈ ਉਸ ਨੌਜਵਾਨ ਨੇ ਗੁਰੂ ਸਾਹਿਬ ਤੇ ਨਾਲ ਆਏ ਸਿੱਖਾਂ ਦੀ ਰੱਜ ਕੇ ਸੇਵਾ ਕੀਤੀ ਸ਼ਾਮ ਨੂੰ ਗੁਰੂ ਸਾਹਿਬ ਜੀ ਨੇ ਪ੍ਰਸ਼ਾਦਾ ਪਾਣੀ ਛੱਕ ਕੇ ਆਰਾਮ ਕੀਤਾ ਤੇ ਫਿਰ ਅਗਲੇ ਦਿਨ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਉਸ ਹਵੇਲੀ ਵਿੱਚ ਬੈਠ ਕੇ ਕੀਰਤਨ ਦੀਆਂ ਤਾਰਾਂ ਛੇੜੀਆਂ ਤੇ ਉਸ ਹਵੇਲੀ ਦੇ ਭਾਗ ਜਗਾ ਦਿੱਤੇ ਤੇ ਜਦੋਂ ਗੁਰੂ ਸਾਹਿਬ ਜੀ ਰਵਾਨਾ ਹੋਣ ਲੱਗੇ ਤਾਂ ਉਸ ਨੌਜਵਾਨ ਨੇ ਇੱਕ ਸੋਨਾ ਕੀਮਤੀ ਦੁਸ਼ਾਲਾ ਤੇ ਸੋਨੇ ਦੀਆਂ ਮੋਹਰਾਂ ਦਾ ਭਰਿਆ ਇੱਕ ਥਾਲ ਗੁਰੂ ਸਾਹਿਬ ਜੀ ਨੂੰ ਭੇਟਾ ਕੀਤਾ ਗੁਰੂ ਸਾਹਿਬ ਜੀ ਨੇ ਥਾਲ 'ਚੋਂ ਦੁਸ਼ਾਲਾ ਤਾਂ ਚੱਕ ਲਿਆ ਤੇ ਮੋਹਰਾਂ ਵਾਲਾ ਥਾਲ ਹੱਥ ਨਾਲ ਪਰਾਂ ਕਰਤਾ ਫਰਮਾਉਣ ਲੱਗੇ ਕਿ ਇੰਨੀਆਂ ਕਿ ਮੋਹਰਾਂ ਨਾਲ ਕੀ ਬਣਦਾ ਹੈ ਸਾਨੂੰ ਹੋਰ ਮੋਹਰਾਂ ਚਾਹੀਦੀਆਂ ਹਨ ਤਾਂ ਉਸ ਨੌਜਵਾਨ ਨੇ ਅਰਜ਼ਿ ਕੀਤੀ ਕਿ ਠੀਕ ਹੈ ਗੁਰੂ ਸਾਹਿਬ ਸਾਡੀ ਤਜੋਰੀ ਵਿੱਚ ਮੋਹਰਾਂ ਦਾ ਇੱਕ ਹੋਰ ਥਾਲ ਭਰਿਆ ਪਿਆ ਹੈ ਮੈਂ ਉਹ ਵੀ ਲੈ ਕੇ ਤੁਹਾਡੇ ਚਰਨਾਂ ਵਿੱਚ ਪੇਟਾ ਕਰ ਦਿੰਦਾ ਹਾਂ ਗੁਰੂ ਸਾਹਿਬ ਜੀ ਫਰਮਾਏ ਕਿ ਇੱਕ ਦੋ ਥਾਲ ਨਹੀਂ ਸਾਨੂੰ ਤਾਂ ਇੱਕ ਗੱਡਾ ਭਰ ਕੇ ਮੋਹਰਾਂ ਚਾਹੀਦੀਆਂ ਹਨ ਇਹ ਸੁਣ ਕੇ ਉਹ ਨੌਜਵਾਨ ਚੱਕਰ ਵਿੱਚ ਪੈ ਗਿਆ ਕਹਿੰਦਾ ਗੁਰੂ ਸਾਹਿਬ ਜੀ ਅੱਜ ਸਾਡੇ ਕੋਲ ਜੋ ਕੁਝ ਵੀ ਹੈ ਉਹ ਤੁਹਾਡਾ ਹੀ ਬਖਸ਼ਿਆ ਹੋਇਆ ਹੈ ਜੇ ਤੁਸੀਂ ਹੁਕਮ ਦਿਓ ਤਾਂ ਮੈਂ ਆਪਣਾ ਸਭ ਕੁਝ ਵੇਚ ਵਟ ਕੇ ਗੱਡਾ ਮੋਹਰਾਂ ਦਾ ਇਕੱਠਾ ਕਰਕੇ ਲੈ ਆਉਣਾ ਹਾਂ ਪਰ ਮਾਫ਼ ਕਰਿਓ ਫਿਲਹਾਲ ਮੇਰੇ ਕੋਲ ਇੰਨੀ ਵੱਡੀ ਗਿਣਤੀ ਵਿੱਚ ਮੋਹਰਾਂ ਨਹੀਂ ਹਨ ਗੁਰੂ ਸਾਹਿਬ ਫਰਮਾਈ ਕਿ ਠੀਕ ਹੈ ਪੁੱਤਰਾ ਫਿਰ ਤੁਸੀਂ ਅੱਜ ਤੋਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਦੋ ਜਦੋਂ ਸਾਨੂੰ ਲੋੜ ਹੋਈ ਅਸੀਂ ਤੁਹਾਡੇ ਤੋਂ ਗੱਡਾ ਭਰ ਕੇ ਮੋਹਰਾਂ ਦੀ ਸੇਵਾ ਲੈ ਲੈਣੀ ਹੈ ਉਸ ਨੌਜਵਾਨ ਨੂੰ ਆਪਾਂ ਇਤਿਹਾਸ ਵਿੱਚ ਦੀਵਾਨ ਟੋਂਡਰਮਲਜੀ ਦੇ ਨਾਮ ਨਾਲ ਜਾਣਦੇ ਹਾਂ ਤੇ ਇਹ ਕੁਝ ਇੱਕ ਸਾਲ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਇਤਿਹਾਸ ਕਰਨ ਦੀ ਟੀਮ ਨੇ ਇਹਨਾਂ ਦੇ ਨਾਮ ਦੇ ਨਾਲ ਜੈਨ ਸ਼ਬਦ ਵੀ ਜੋੜਤਾ ਹੈ ਸੋ ਇਹਨਾਂ ਦਾ ਪੂਰਾ ਨਾਮ ਬਣਦਾ ਹੈ ਦੀਵਾਨ ਭਾਈ ਟੋਂਡਰਮਲਜੀ ਜੈਨ ਤੇ ਅੱਗੇ ਦਾ ਮੋਟਾ ਮੋਟਾ ਇਹਦਾ ਹਸਤਾਪਾ ਜਾਣਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਕਦੋਂ ਤੇ ਕਿਵੇਂ ਦੀਵਾਨ ਟੋਂਡਰ ਮਲ ਦੀ ਤੋਂ ਇਹ ਸੇਵਾ ਲਈ ਸੀ ਪਰ ਫੇਰ ਵੀ ਆਪਾਂ ਅੱਜ ਇਤਿਹਾਸ ਦੇ ਵਰਕਿਆਂ 'ਚ ਦੁੰਗਾ ਇਹ ਤੱਕ ਉਤਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਦੀਵਾਨ ਟੋਂਡਰਮਲ ਜੀ ਨੂੰ ਸ਼ਹੀਦੀ ਦੀ ਖਬਰ ਮਿਲੀ ਉਦੋਂ ਤੱਕ ਮਾਤਾ ਜੀ ਤੇ ਛੋਟੇ ਸਹਿਬਜ਼ਾਦੇਾਂ ਦੀਆਂ ਪਵਿੱਤਰ ਦੇਹਾਂ ਨੂੰ ਹਸਲਾ ਨਦੀ ਦੇ ਕਿਨਾਰੇ ਪਈਆਂ ਨੂੰ ਤਿੰਨ ਦਿਨ ਬੀਤ ਚੁੱਕੇ ਸਨ ਭਾਈ ਟੋਂਡਰਮਲ ਜੀ ਉਸ ਸਥਾਨ ਤੇ ਭੱਜ ਕੇ ਪਹੁੰਚੇ ਪਰ ਉੱਥੇ ਫੌਜਾਂ ਦਾ ਪੈਰਾ ਸੀ ਇਹਨਾਂ ਨੂੰ ਪਵਿੱਤਰ ਦੇਹਾਂ ਨੂੰ ਛੂਣ ਤੱਕ ਨਹੀਂ ਦਿੱਤਾ ਗਿਆ ਕਿਉਂਕਿ ਵਜ਼ੀਰ ਖਾਨ ਦਾ ਹੁਕਮ ਸੀ ਕਿ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ ਇਹਨਾਂ ਦੇਹਾਂ ਨੂੰ ਇੱਥੇ ਪਈਆਂ ਨੂੰ ਹੀ ਜੰਗਲੀ ਜਾਨਵਰ ਤੇ ਪੰਛੀ ਨੋਚ-ਨੋਚ ਕੇ ਖਾਣਗੇ ਕਿਉਂਕਿ ਭਾਈ ਟੋਂਡਰਮਲ ਜੀ ਦਾ ਰਤਬਾ ਨਗਰ ਤੇ ਸੂਬੇ ਵਿੱਚ ਕਾਫੀ ਉੱਚਾ ਸੀ ਉਹਨਾਂ ਨੇ ਸੰਸਕਾਰ ਦੀ ਇਜਾਜ਼ਤ ਲੈਣ ਲਈ ਨਗਰ ਤੇ ਸੂਬੇ ਦੇ ਕਈ ਰਸੂਖਦਾਰਾਂ ਦੀ ਸਪਰਸ਼ ਲਵਾਈ ਪਰ ਵਜ਼ੀਰ ਖਾਨ ਨਾ ਮੰਨਿਆ ਆਖਰਕਾਰ ਜਦੋਂ ਸੂਬੇ ਤੇ ਸੂਬੇ ਤੋਂ ਬਾਹਰੋਂ ਕਈ ਵੱਡੇ ਵੱਡੇ ਜਾਣਕਾਰ ਤੇ ਮੋਤਵਾਰ ਬੰਦਿਆਂ ਨੂੰ ਵਿੱਚ ਪਾਇਆ ਗਿਆ ਤਾਂ ਵਜ਼ੀਰ ਖਾਨ ਕੋਈ ਤੀਸਰਾ ਰਾਹ ਕੱਢਣ ਲਈ ਤਿਆਰ ਹੋਇਆ ਪਰ ਇਹ ਰਾਹ ਹੈ ਬੜਾ ਔਖਾ ਸੀ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਸੰਸਕਾਰ ਦੇ ਲਈ ਜਿੰਨੀ ਥਾਂ ਦੀ ਲੋੜ ਸੀ ਉੰਨੀ ਥਾਂ ਤੇ ਦਿਵਾਨ ਟੋਂਡਰਮਲ ਜੀ ਨੂੰ ਮੋਹਰਾ ਖੜੀਆਂ ਕਰਕੇ ਜਿਚਾ ਕੇ ਉਹ ਥਾਂ ਖਰੀਦਣ ਦੀ ਪੇਸ਼ਕਸ਼ ਕੀਤੀ ਗਈ ਹਾਂਜੀ ਉਹ ਜਿੱਤੇ ਬੜੇ ਵੱਡੇ ਅਮੀਰ ਸਨ ਪਰ ਲਗਭਗ 12 ਸਕੁਅਰ ਫੀਟ ਦੀ ਥਾਂ ਨੂੰ ਸੋਨੇ ਦੀਆਂ ਖੜੀਆਂ ਮੋਹਰਾਂ ਨਾਲ ਕਵਰ ਕਰਨ ਚ ਕਈ ਕਈ ਬੋਰੇ ਮੋਹਰਾਂ ਦੀ ਲੋਡ ਪੈਣੀ ਸੀ ਦੀਵਾਨ ਟੋਂਡਰਮਲ ਜੀ ਤੇ ਇੱਥੇ ਇਤਿਹਾਸ ਵਿੱਚ ਉਹਨਾਂ ਦੇ ਛੋਟੇ ਭਰਾ ਦਾ ਵੀ ਨਾਮ ਆਉਂਦਾ ਹੈ ਭਾਈ ਨਾਗਰਮਲ ਜੀ ਇਹਨਾਂ ਦੋਵਾਂ ਨੇ ਖੜੇ ਪੈਰ ਆਪਣਾ ਵਪਾਰ ਗੋਦਾਮ ਚ ਪਿਆ ਸਾਰਾ ਅਨਾਜ ਆਪਣੇ ਗਹਿਣੇ ਗੱਟੇ ਸੈਂਕੜੇ ਏਕੜ ਚ ਫੈਲਿਆ ਆਪਣਾ ਫਲਾਂ ਦਾ ਬਾਗ ਸਭ ਕੁਝ ਉੱਕੇ-ਬੁੱਕੇ ਭਾਅ ਤੇ ਵਾਧੇ ਘਾਟੇ ਚ ਵੇਚ ਕੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ ਇਤੋਂ ਤੱਕ ਇਹ ਇਤਹਾਸਿਕ ਲਿਖਤਾਂ ਦੱਸ ਹਨ ਕਿ ਇੰਨੀ ਵੱਡੀ ਗਿਣਤੀ ਚ ਮੋਹਰਾਂ ਦਾ ਇੰਤਜ਼ਾਮ ਕਰਨ ਲਈ ਗਵਾਂਢੀ ਸੂਬੇ ਤੋਂ ਵੀ ਮੋਹਰਾਂ ਲਿਆਂਦੀਆਂ ਗਈਆਂ ਤੇ ਵੱਡੇ ਵੱਡੇ ਬੋਰੇ ਮੋਹਰਾਂ ਦੇ ਭਰ ਕੇ ਗੱਡੇ ਤੇ ਲੱਦ ਕੇ ਉਸ ਸਥਾਨ ਤੇ ਲਿਆਂਦੇ ਹੁਣ ਇੱਕ ਪਾਸੇ ਵਜ਼ੀਰ ਖਾਨ ਕੁਰਸੀ ਢਾ ਕੇ ਬੈਠਾ ਹੈ ਤੇ ਭਾਈ ਟੋਂਡਰਮਲਜੀਤ ਤੇ ਭਾਈ ਨਾਗਰਮਲਜੀ ਮੋਹਰਾਂ ਤੇ ਮੋਹਰਾਂ ਜੋੜੀ ਜਾ ਰਹੇ ਹਨ ਸਰੀਰ ਹਜੇ ਵੀ ਉੱਥੇ ਹੀ ਪਏ ਹਨ ਹਜੇ ਤੱਕ ਸਰੀਰਾਂ ਨੂੰ ਹੱਥ ਨਹੀਂ ਲਾਉਣ ਦਿੱਤਾ ਗਿਆ ਤੇ ਜਦੋਂ ਇਸ ਸਾਰੇ ਸਥਾਨ ਤੇ ਮੋਹਰਾਂ ਜਚਾ ਦਿੱਤੀਆਂ ਗਈਆਂ ਉਸ ਤੋਂ ਬਾਅਦ ਸੰਸਕਾਰ ਕਰਨ ਦੀ ਇਜਾਜ਼ਤ ਮਿਲੀ ਵਜ਼ੀਰ ਖਾਨ ਦੇ ਨੌਕਰ ਮੋਰਾ ਇਕੱਠੀਆਂ ਕਰਕੇ ਲੈ ਗਏ ਤੇ ਗੁਰੂ ਘਰ ਦੇ ਸੇਵਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹਨਾਂ ਪਵਿੱਤਰ ਦੇਹਾਂ ਨੂੰ ਸੰਸਕਾਰ ਵਾਲੀ ਥਾਂ ਤੇ ਲੈ ਕੇ ਆਏ ਇੱਥੇ ਸੰਸਕਾਰ ਦੇ ਸਮੇਂ ਭਾਈ ਟੋਡਰ ਮਲਜੀ ਦਾ ਪਰਿਵਾਰ ਤੇ ਭਾਈ ਮੋਤੀराम ਮਹਾਰਾਜ ਜੀ ਤੇ ਉਹਨਾਂ ਦੀ ਮਾਤਾ ਜੀ ਮੌਜੂਦ ਹਨ ਕਦੇ ਕਦੇ ਸੋਚੀਦਾ ਹੈ ਕਿ ਕਿਸੀ ਅਜਬ ਗਜਬ ਖੇੜ ਹੈ ਉਸ ਪਾਲਨਹਾਰ ਦੀ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜੰਦ ਤੇ ਗੁਰੂ ਸਾਹਿਬ ਨੂੰ ਇਸ ਦੁਨੀਆ 'ਚ ਲਿਆਉਣ ਵਾਲੀ ਮਾਤਾ ਜੀ ਮਹਾਨ ਸ਼ਹਾਦਤਾਂ ਤੋਂ ਬਾਅਦ ਇਨ੍ਹਾਂ ਪਵਿੱਤਰ ਦੇਹਾਂ ਦਾ ਅੰਤਮ ਸੰਸਕਾਰ ਹੋ ਰਿਹਾ ਹੈ ਤੇ ਉਹਨਾਂ ਨੂੰ ਸੰਸਾਰ ਤੋਂ ਤੋਰਦੇ ਹੋਏ ਅਥਰੂ ਬਹੋਂ ਵਾਲੀਆਂ ਚੰਦ ਅੱਖਾਂ ਹੀ ਮੌਜੂਦ ਹਨ ਪਹਿਲਾਂ ਇਨ੍ਹਾਂ ਸਭ ਨੇ ਆਪਣੇ ਹੱਥਾਂ ਨਾਲ ਚੰਦਨ ਦੀਆਂ ਲਕ ਦੀ ਚਿਖਾ ਤਿਆਰ ਕੀਤੀ ਇਸ ਤੋਂ ਬਾਅਦ ਭਾਈ ਟੋਡਰਮਲ ਜੀ ਭਾਈ ਨਾਗਰਮਲ ਜੀ ਤੇ ਮੋਤੀ ਮਹਿਰਾ ਜੀ ਨੇ ਛੋਟੇ ਸਹਿਬਜ਼ਾਦਿਆਂ ਨੂੰ ਅੰਤਿਮ ਇਸ਼ਨਾਨ ਕਰਾਇਆ ਤੇ ਮਾਤਾ ਗੁਜਰੀ ਜੀ ਨੂੰ ਇਸ਼ਨਾਨ ਕਰਵਾਇਆ ਭਾਈ ਟੋਡਰਮਲ ਜੀ ਦੀ ਘਰਵਾਲੀ ਤੇ ਮੋਤੀ ਮਹਿਰਾ ਜੀ ਦੀ ਮਾਤਾ ਜੀ ਨੇ ਇਸ ਤੋਂ ਬਾਅਦ ਮਾਤਾ ਜੀ ਦੇ ਪਵਿੱਤਰ ਸਰੀਰ ਨੂੰ ਚਿਖਾ ਵਿੱਚ ਵਿਚਾਲੇ ਲਟਾ ਦਿੱਤਾ ਗਿਆ ਤੇ ਮਾਤਾ ਜੀ ਦੇ ਦੋਵੇਂ ਪਾਸੇ ਲਟਾਇਆ ਗਿਆ ਦੋਵੇਂ ਸਹਿਬਜ਼ਾਦਿਆਂ ਨੂੰ ਕਿਸੇ ਵੀ ਇਤਹਾਸਿਕ ਰੋਤਵਿਸ਼ ਤਰੀਕ ਦਾ ਜ਼ਿਕਰ ਨਹੀਂ ਮਿਲਦਾ ਪਰ ਮੰਨਿਆ ਜਾਂਦਾ ਹੈ ਕਿ 14-15 ਪੋਹ ਦੇ ਕਰੀਬ ਇਹਨਾਂ ਸਭ ਨੇ ਰਲ ਕੇ ਇੱਥੇ ਫੁੱਲ ਚੁਗੇ ਹੋਣਗੇ ਤੇ ਵਿਭੂਤੀ ਨੂੰ ਅੱਡ ਘੜੇ ਵਿੱਚ ਪਾ ਲਿਆ ਗਿਆ ਸੀ ਤੇ ਕਿਉਂਕਿ ਇਹ ਥਾਂ ਹੁਣ ਕਾਨੂੰਨੀ ਰੂਪ ਨਾਲ ਦੀਵਾਨ ਜੀ ਨੇ ਖਰੀਦ ਲਈ ਸੀ ਇਹ ਵਿਭੂਤੀ ਦਾ ਘੜਾ ਉਸ ਥੜੇ ਵਿੱਚ ਸਥਾਪਿਤ ਕਰ ਦਿੱਤਾ ਗਿਆ ਤੇ ਕੁਝ ਸਮੇਂ ਬਾਅਦ ਜਦੋਂ ਦੀਵਾਨ ਟੋਂਡਰਮਲ ਜੀ ਨੂੰ ਦਸ਼ਮੇਸ਼ ਪਾਸ਼ਾ ਦੇ ਦਰਸ਼ਨ ਹੋਏ ਤਾਂ ਗੁਰੂ ਘਰ ਪ੍ਰਤੀ ਉਹਨਾਂ ਦਾ ਸਮਰਪਣ ਵੇਖ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਕੋਈ ਵਰ ਮੰਗਣ ਲਈ ਕਿਹਾ ਤਦ ਦੀਵਾਨ ਜੀ ਨੇ ਜੋ ਮੰਗਿਆ ਉਹ ਸੁਣ ਕੇ ਆਲੇ-ਦੁਆਲੇ ਖੜੀ ਸਾਰੀ ਸੰਗਤ ਹੈਰਾਨ ਰਹਿ ਗਈ ਦੀਵਾਨ ਜੀ ਨੇ ਅਰਜ਼ਿ ਕੀਤੀ ਕਿ ਗੁਰੂ ਸਾਹਿਬ ਜੀ ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ ਅੱਗੇ ਨਾ ਵਧੇ ਜਦ ਬਾਅਦ ਵਿੱਚ ਸਿੱਖਾਂ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਮੀਨ ਮੈਂ ਗੁਰੂ ਘਰ ਦੇ ਚਰਨਾਂ ਵਿੱਚ ਪੇਟ ਕੀਤੀ ਹੈ ਮੈਂ ਨਹੀਂ ਚਾਹੁੰਦਾ ਕਿ ਕੱਲ ਨੂੰ ਮੇਰੇ ਪੁੱਤਰ ਜਾਂ ਮੇਰੀਆਂ ਅਗਲੀਆਂ ਪੀੜ੍ਹੀਆਂ 'ਚ ਕੋਈ ਆ ਕੇ ਦਾਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ ਤੇ ਇਸਦੇ ਮਾਲਕ ਅਸੀਂ ਹਾਂ ਕਿੰਨੀ ਮਹਾਨ ਸੋਚ ਸੀ ਉਸ ਗੁਰੂ ਦੇ ਮਹਾਨ ਸਿੱਖ ਦੀ ਜਾਣਕਾਰੀ